ਇਹ ਹੈ ਤਲਵੰਡੀ ਸਾਬੋ ਦੇ ਸਭ ਤੋਂ ਝੂਠੇ ਬੰਦੇ, Kesri cloth private limited, ਜਿਨ੍ਹਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਕਿ ਤੁਸੀਂ ਇੱਥੇ ਸ਼ਾਪਿੰਗ ਕਰਨ ਆਓ, ਤੁਹਾਨੂੰ TV, fridge, washing machine free ਚ ਦੇਵਾਂਗੇ। ਇਹਨਾਂ ਨੇ 5 ਰੁਪਏ ਦਾ ਸਮਾਨ ਕਿਸੇ ਨੂੰ ਫ੍ਰੀ ਚ ਨਹੀਂ ਦਿੱਤਾ।
ਉਹ ਪੁਰਾਣੀਆਂ ਸਕੀਮਾਂ ਨੂੰ ਛੱਡੋ, ਆ ਨਵੀਂ ਸਕੀਮ ਦੇ ਵਿੱਚ ਚੱਕੋ। ਆਉਣ ਵਾਲੀ 31 ਦਸੰਬਰ ਨੂੰ ਤੁਹਾਨੂੰ ਆਈਫੋਨ 17 Pro 5000 ਦੀ ਸ਼ਾਪਿੰਗ ਕਰਨ ਦੇ ਤੁਹਾਨੂੰ ਫ੍ਰੀ ਚ ਮਿਲਣਾ ਜੀ।
ਇਹ ਭਾਜੀ ਨਕਲੀ ਹੋਣਾ।
ਉਹ ਭਾਜੀ, ਕੌਣ ਕਹਿੰਦਾ ਨਕਲੀ ਹੋਣਾ ਜੀ?
ਛੱਡੋ ਨਵੀਆਂ ਗੱਲਾਂ ਝੂਠੇ ਬਣਾਉਣ ਵਾਲੀਆਂ। ਭਾਜੀ, ਪੁਰਾਣਾ ਪਹਿਲੇ ਜਿਹੜਾ ਲੱਕੀ ਡਰਾਅ ਕੱਢਣਾ ਸੀਗਾ, ਉਹਦਾ ਰਿਪੋਰਟ ਦਿਓ ਮੈਨੂੰ।
ਉਹ ਭਾਜੀ, ਲੱਕੀ ਡਰਾਅ ਕੱਢੋ, ਤੁਸੀਂ ਕੱਢਣਾ।
ਅੱਛਾ, ਮੈਂ ਕੱਢਾਂ?
ਹਾਂਜੀ।
ਦੇਖੋ, ਇਹਦੇ ਚ ਇਹਨਾਂ ਨੇ ਭਾਈ ਸਾਹਿਬ ਨੇ ਪਰਚੀਆਂ ਪਾਤੀਆਂ ਨੇ ਕਿਸੇ ਰਿਸ਼ਤੇਦਾਰਾਂ ਦੀਆਂ। ਭਾਜੀ, ਇਹ ਪੁਰਾਣੇ ਜ਼ਮਾਨੇ ਦਾ ਸਿਸਟਮ ਹੈ, ਮੈਂ ਲਾਈਵ ਕੱਢਣਾ। ਅਸੀਂ ਕੱਢਾਂਗੇ ਸੌਫਟਵੇਅਰ ਤੋਂ, ਕੰਪਿਊਟਰ ਤੋਂ ਕੱਢਾਂਗੇ। ਭਾਜੀ, ਆਹ ਲਓ ਫੜੋ, ਮੇਰੇ ਕੋਲ ਐਪਲੀਕੇਸ਼ਨ ਹੈਗੀ ਆ।
ਅੱਛਾ, ਹੁਣ ਆ ਗੱਲਾਂ ਕਰਦੇ ਹੋ ਤੁਸੀਂ ਆਨਲਾਈਨ ਦੀਆਂ।
ਕਿੰਨੇ ਨਾਮ ਕੱਢ ਰਹੇ ਸੀ ਟੋਟਲ?
ਤਿੰਨ ਨਾਮ ਕੱਢਣੇ ਜੀ ਆਪਣੇ।
ਆ ਤਿੰਨ ਨਾਮ ਕੱਢਣ ਲੱਗੇ ਆ ਜੀ। ਪਹਿਲਾ ਇਨਾਮ ਆ ਰਿਵਰਸ ਆਰਡਰ ਤੋਂ ਆ ਮਾਈਕ੍ਰੋਵੇਵ। ਆ ਲਓ ਜੀ, ਬਿੱਲ ਨੰਬਰ ਹੈਗਾ 3196। ਦੂਸਰਾ ਨੰਬਰ ਹੈਗਾ 2905 ਬਿੱਲ ਨੰਬਰ। ਤੀਸਰਾ ਜਿਹੜਾ ਪਹਿਲਾ ਇਨਾਮ LED, ਉਹ ਆਪਾਂ ਦੇਣਾ ਭਾਜੀ।
ਵਾਹ, 2601, ਮੁਬਾਰਕਾਂ ਜੀ, ਤੁਹਾਨੂੰ ਮਿਲ ਗਈ ਹੈ LED।
ਲੋਕਲਮਾਟੋ ਦਾ ਮਤਲਬ ਹੀ ਹੈ ਜੀ ਤੁਹਾਨੂੰ ਸੱਚਾਈ ਦਿਖਾਣੀ ਹੈ। ਸੋ ਇਸ ਕਰਕੇ ਜਿਹੜਾ ਅੱਜ ਦਾ ਲੱਕੀ ਡਰਾਅ ਵੀ ਹੈ, ਇਮਾਨਦਾਰੀ ਨਾਲ ਫੋਨ ਦੇ ਉੱਤੇ ਰੈਂਡਮ ਨੰਬਰ ਨਾਲ ਕੱਢਿਆ। ਸੋ ਇਸ ਕਰਕੇ ਕੋਈ ਪਰਚੀਆਂ ਨਹੀਂ, ਕੋਈ ਕੁਝ ਨਹੀਂ। ਸੋ ਜਿਹਦਾ ਨਾਮ ਨਿਕਲਿਆ, ਉਹਨਾਂ ਨੂੰ ਵਧਾਈਆਂ ਵੀ ਦਿਓ, ਵੀਡੀਓ ਸਾਰੇ ਪਾਸੇ ਜ਼ਰੂਰ ਪਹੁੰਚਾ ਦਿਓ ਤਾਂ ਕਿ ਉਹਨਾਂ ਤੱਕ ਵੀ ਵੀਡੀਓ ਪਹੁੰਚ ਸਕੇ। ਭਾਜੀ, ਅਗਲੀ ਵਾਰੀ ਜਿਹੜਾ ਬੰਦਾ ਸ਼ਾਪਿੰਗ ਕਰੇਗਾ ਕੱਪੜੇ ਤੇ, ਉਹਨੂੰ ਤੁਸੀਂ ਕਹਿੰਦੇ 17 ਮਿਲੇਗਾ।
ਭਾਜੀ, 17 ਨਹੀਂ, 17 ਪ੍ਰੋ ਦੇਣਾ।